ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਹੈ ਤੰਬੂ ਸਾਹਿਬ, ਤੇ ਇਹ ਅਸਥਾਨ ਉਹ ਪਵਿੱਤਰ ਅਸਥਾਨ ਹੈ ਜਿਸ ਅਸਥਾਨ ਤੇ ਚਾਲੀ ਸਿੰਘਾਂ ਨੇ ਔਰੰਗਜ਼ੇਬਾਂ ਦੀਆਂ ਫੌਜਾਂ ਨੂੰ ਭੁਲੇਖਾ ਪਾਉਣ ਵਾਸਤੇ ਇੱਥੇ ਆਪਣੇ ਬਸਤਰਾਂ ਦੇ ਮਤਲਬ ਕਿ ਤੰਬੂ ਲਾਤੇ ਸੀ, ਚਾਦਰਿਆਂ ਦੇ ਜਾਂ ਮਤਲਬ ਕਿ ਹੋਰ ਜੋ ਵੀ ਬਸਤਰ ਸੀ। ਇੱਥੇ ਬਹੁਤ ਜ਼ਿਆਦਾ ਕਰੀਰਾਂ ਸੀ ਤੇ ਇੱਕ ਢਾਬ ਸੀ ਜਿਸ ਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ, ਤੇ ਉਹਨਾਂ ਕਰੀਰਾਂ ਦੇ ਉੱਤੇ ਹੋਰ ਵੀ ਦਰਖਤ ਬਹੁਤ ਸੀ ਤੇ ਉਹਨਾਂ ਦੇ ਉੱਤੇ ਇਹ ਜੋ ਕਿ ਬਸਤਰ ਪਾਤੇ ਸੀ ਉਹਨਾਂ ਨੂੰ ਭੁਲੇਖਾ ਪਾਉਣ ਦੀ ਬਜਾਏ, ਕਿਉਂਕਿ ਉਹਨਾਂ ਨੂੰ ਐਂ ਲੱਗਿਆ ਵੀ ਬਹੁਤ ਜ਼ਿਆਦਾ ਫੌਜ ਹੈ। ਤੇ ਚਾਲੀ ਸਿੰਘਾਂ ਨੇ ਫਿਰ ਉਹ ਦਸ ਲੱਖ ਦੀਆਂ ਫੌਜਾਂ ਦੇ ਨਾਲ ਮੁਕਾਬਲਾ ਕੀਤਾ ਸੀ। ਤੇ ਇੱਥੇ ਹੀ ਚੌਦ੍ਹਵਾਂ ਜੰਗ ਸੀ ਜੋ ਗੁਰੂ ਗੁਰੂ ਸਾਹਿਬਜ਼ਾਦੇ ਸੀ ਤੇ ਇੱਥੇ ਜਿੱਤ ਪ੍ਰਾਪਤ ਹੋਈ ਸੀ, ਜੋ ਕਿ ਅੱਜ ਖਿਦਰਾਣੇ ਦੀ ਢਾਬ ਤੋਂ ਸ਼੍ਰੀ ਮੁਕਤਸਰ ਸਾਹਿਬ ਨਾਮ ਦਿੱਤਾ ਗਿਆ ਸ਼ਹਿਰ ਨੂੰ, ਤੇ ਇਹ ਗੁਰਦੁਆਰਾ ਤੰਬੂ ਸਾਹਿਬ ਹੈ। ਕਰੋ ਦਰਸ਼ਨ ਜੀ। ਵਾਹਿਗੁਰੂ ਜੀ ਕਾ ਖਾਲਸਾ।